ਹਾਂਜੀ, ਅੱਜ ਦੀ ਕਲਾਸ ਆਪਾਂ ਪੰਜਾਬੀ ਸੰਗੀਤ ਸਾਜ਼ਾਂ 'ਤੇ ਲਗਾਉਣ ਜਾ ਰਹੇ ਹਾਂ। ਕਰਦੇ ਹਾਂ ਸਟਾਰਟ। ਪਹਿਲਾ ਪ੍ਰਸ਼ਨ ਹੈ ਤੁਹਾਡੇ ਕੋਲੇ, ਪੰਜਾਬੀ ਸੰਗੀਤ ਸਾਜ਼ਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਇਸ ਦਾ ਉੱਤਰ ਹੈ ਚਾਰ ਭਾਗਾਂ ਦੇ ਵਿੱਚ ਪੰਜਾਬੀ ਸੰਗੀਤ ਸਾਜ਼ਾਂ ਨੂੰ ਵੰਡਿਆ ਜਾਂਦਾ ਹੈ। 2 ਨੰਬਰ ਪ੍ਰਸ਼ਨ ਹੈ ਆਪਣੇ ਕੋਲੇ, ਪੰਜਾਬੀ ਸੰਗੀਤ ਸਾਜ਼ਾਂ ਦੇ ਚਾਰ ਭਾਗਾਂ ਦੇ ਨਾਮ ਦੱਸਣੇ ਨੇ ਜਿਹਦੇ ਵਿੱਚ ਵੰਡਿਆ ਜਾਂਦਾ ਹੈ। 1 ਨੰਬਰ 'ਤੇ ਹੈ ਤੱਤ ਜਾਂ ਤੰਤੀ ਸਾਜ਼, 2 ਨੰਬਰ 'ਤੇ ਹੈ ਘਨ ਸਾਜ਼, 3 ਨੰਬਰ 'ਤੇ ਹੈ ਵਿੱਤ ਜਾਂ ਅਬਨਦ ਸਾਜ਼, 4 ਨੰਬਰ 'ਤੇ ਹੈ ਸੁਰਸਿਰ ਸਾਜ਼। ਅਗਲਾ ਪ੍ਰਸ਼ਨ ਹੈ ਜਿਹੜਾ ਆਪਣੇ ਕੋਲੇ ਉਹ ਹੈ ਤੱਤ ਸਾਜ਼ ਜਾਂ ਤੰਤੀ ਸਾਜ਼ ਕਿਸ ਤੋਂ ਬਣੇ ਹੁੰਦੇ ਹਨ? ਇਸ ਦਾ ਉੱਤਰ ਹੈ ਤਾਰਾਂ ਤੋਂ ਬਣੇ ਹੋਏ ਸਾਜ਼ ਨੇ ਜਿਹੜੇ ਉਹ ਤੱਤ ਸਾਜ਼ ਨੇ। ਅਗਲਾ ਜਿਹੜਾ ਪ੍ਰਸ਼ਨ ਹੈ ਆਪਣੇ ਕੋਲੇ ਉਹ ਤੰਤੀ ਸਾਜ਼ਾਂ ਦੇ ਨਾਮ ਆਪਾਂ ਨੇ ਦੱਸਣੇ ਨੇ, ਜਿਸ ਦੇ ਵਿੱਚ ਸਾਰੰਗੀ, ਰਬਾਬ, ਤੂੰਬਾ, ਇਕਤਾਰਾ, ਬੁਗਦੂ। ਅਗਲਾ ਜਿਹੜਾ ਪ੍ਰਸ਼ਨ ਹੈ ਆਪਣੇ ਕੋਲੇ, ਘਨ ਸਾਜ਼ ਕਿਸ ਤੋਂ ਬਣੇ ਹੁੰਦੇ ਨੇ? ਘਨ ਸਾਜ਼। ਉੱਤਰ ਹੈ ਇਸ ਦਾ ਧਾਤ ਦੇ ਬਣੇ ਹੋਏ ਸਾਜ਼ ਨੇ ਜਿਹੜੇ ਉਹ ਘਨ ਸਾਜ਼ ਨੇ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਘਨ ਸਾਜ਼ ਦੇ ਆਪਣੇ ਨਾਮ ਦੱਸਣੇ ਨੇ। ਇਸ ਦਾ ਉੱਤਰ ਹੈ ਗਾਗਰ, ਚਿਮਟਾ, ਖੜਤਾਲ, ਕਾਟੋ, ਟੱਲੀ, ਛੈਣੇ, ਕੈਸੀਆਂ, ਕੈਂਚੀ, ਸੱਪ। ਅਗਲਾ ਜਿਹੜਾ ਪ੍ਰਸ਼ਨ ਹੈ ਆਪਣੇ ਕੋਲੇ, ਵਿੱਤ ਸਾਜ਼ ਜਾਂ ਅਬਨਦ ਸਾਜ਼ ਕਿਸ ਤੋਂ ਬਣੇ ਹੁੰਦੇ ਨੇ ਜਾਂ ਕਿਹਨਾਂ ਨੂੰ ਕਿਹਾ ਜਾਂਦਾ ਹੈ? ਇਸ ਦਾ ਉੱਤਰ ਹੈ ਅੰਦਰੋਂ ਖੋਖਲੇ ਅਤੇ ਬਾਹਰੋਂ ਚਮੜੇ ਨਾਲ ਮੜੇ ਹੁੰਦੇ ਨੇ ਜਿਹੜੇ ਉਹ ਵਿੱਤ ਸਾਜ਼ ਹੁੰਦੇ ਨੇ। ਜੇਕਰ ਇਹਨਾਂ ਦੇ ਨਾਮ ਦੀ ਆਪਾਂ ਗੱਲ ਕਰੀਏ, ਜਿਹੜਾ ਕਿ ਆਪਣੇ ਕੋਲੇ ਅਗਲਾ ਪ੍ਰਸ਼ਨ ਹੈ, ਵਿੱਤ ਜਾਂ ਅਵਨਦ ਸਾਜ਼ਾਂ ਦੇ ਨਾਮ ਆਪਾਂ ਨੇ ਦੱਸਣੇ ਨੇ।
ਉੱਤਰ ਹੈ ਇਸ ਦਾ ਤਬਲਾ, ਢੋਲਕ, ਢੋਲਕੀ, ਡਫਲੀ, ਖਿੰਜਰੀ, ਨਗਾਰਾ, ਢੱਡ, ਡਮਰੂ, ਕਜੀਰਾ। ਅਗਲਾ ਜਿਹੜਾ ਪ੍ਰਸ਼ਨ ਹੈ ਜੀ ਆਪਣੇ ਕੋਲੇ, ਸੁਰਸਿਰ ਸਾਜ਼ ਕਿਹੜੇ ਹੁੰਦੇ ਨੇ, ਕਿਹਨਾਂ ਨੂੰ ਕਿਹਾ ਜਾਂਦਾ ਹੈ? ਇਸ ਦਾ ਉੱਤਰ ਹੈ ਜਿਹੜੇ ਫੂਕ ਮਾਰ ਕੇ ਵਜਾਏ ਜਾਣ ਉਹ ਸੁਰਸਿਰ ਸਾਜ਼ ਨੇ। ਇਹਨਾਂ ਦੇ ਨਾਮ ਦੀ ਗੱਲ ਕਰੀਏ ਜੇਕਰ ਆਪਾਂ, ਬੀਨ, ਅਲਗੋਜਾ, ਬੰਸਰੀ, ਵੰਝਲੀ, ਵਾਜਾ।